ਇਹ ਨਵਾਂ ਸਾਲ ਹੈ ਜੀ, ਐਰਕਾਂ ਨੂੰ ਲਾਉਂਦੇ ਨੇ ਲੰਗਰ ਰੋਹ ਦਾ। ਨਹੀਂ ਨਹੀਂ, ਇਹ ਪਿੰਡ ਵਾਸੀ ਆ ਮੁੰਡੇ ਸਾਰੇ ਆ, ਯਾਰ ਦੋਸਤ ਆ ਜਿੰਨੇ ਵੀ ਆਪਾਂ ਆਪਸ ਵਿੱਚ ਗਰੁੱਪ ਆ ਸਾਡਾ, ਕੋਈ ਪੈਂਤੀ ਚਾਲੀ ਜਣੇ ਹੈਗੇ ਗਰੁੱਪ ਦੇ ਵਿੱਚ। ਜਿੱਦਾਂ ਮੇਰਾ ਪਿੰਡ ਸੌ ਵਾਲਿਆ, ਪਠਾਨ ਨੰਗਲ ਤੋਂ ਵੀਰ, ਬੱਲਾਂ ਤੋਂ ਆ, ਏਦਾਂ ਮੰਨਣ ਤੋਂ ਆ ਵੀਰ ਵੀ, ਛੀਨਿਆਂ ਤੋਂ ਆ, ਕੁਕੜਾਂ ਤੋਂ, ਹਾਂਜੀ।
ਤਿੰਨ ਪਿੰਡ ਦੇ ਰਲ ਕੇ ਰੌਣਕ।
ਤੇ ਏਦਾਂ ਹੀ ਨੌਜਵਾਨ ਹੀ ਆ ਸਾਰੇ ਜੀ ਸਾਡੇ। ਇਹ ਤਿੰਨ ਸੌ ਕੁਇੰਟਲ ਹੋ ਜਾਂਦਾ, ਢਾਈ ਸੌ ਤਿੰਨ ਸੌ ਕੁਇੰਟਲ ਹੋ ਜਾਂਦਾ ਜੀ।
ਹੋਰ ਇਹਦੇ ਵਿੱਚ ਕੀ ਕੀ ਮਤਲਬ ਤੁਸੀਂ ਐਡ ਕਰਦੇ ਜੇ ਜਿਵੇਂ?
ਨਿੰਬੂ ਆ, ਪੂਤਨਾ ਵਾ, ਸੰਤਰੇ ਆ, ਅਦਰਕ ਤੇ ਚੁਕੰਦਰ, ਸਾਰੇ ਚੀਜ਼ਾਂ ਨੂੰ ਮਿਲਾ ਕੇ ਰਸਾ ਕੱਢੀ ਦਾ ਇਹਨਾਂ ਦਾ ਵੀ ਅਲੱਗ।
ਚੁਕੰਦਰ ਆਪਣੇ ਉਦੋਂ ਦੇ ਸ਼ਹੀਦਾਂ ਸਾਹਿਬ ਸੇਵਾ ਕਰਦੇ ਹੁੰਦੇ ਨੇ, ਉਦੋਂ ਦਾ ਨਾ ਉਪਰਾਲਾ ਕੀਤਾ ਵੀ ਆਪਾਂ ਵੀ ਰਲ ਕੇ ਲੰਗਰ ਲਾਈਏ, ਤੇ ਇਹ ਨੌਵੀਂ ਵਾਰ ਲੰਗਰ ਲਾਇਆ ਵਾ। ਤੇ ਬਾਕੀ ਇਹ ਆਪਣੇ ਨਾਲ ਨੌਜਵਾਨ ਹੋਰ ਵੀ ਬੜੇ ਜੁੜੇ ਆ, ਸਾਰੇ ਯਾਰ ਦੋਸਤ ਆ ਜਾਂਦੇ ਆ। ਇੱਥੇ ਸੌ ਡੇਢ ਸੌ ਦਾ ਮੁੰਡਾ ਹੋ ਜਾਂਦਾ ਵਾ।
ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਅ, ਪਿੰਡ ਮੰਨਣ ਦੇ ਨਾਲ ਨਾਲ ਲੱਗਦੇ ਹੋਰ ਪਿੰਡਾਂ ਦੇ ਨਿਵਾਸੀ ਜਿਹੜੇ ਨੌਜਵਾਨ ਹਨ, ਉਹਨਾਂ ਵੱਲੋਂ ਇੱਥੇ ਅੱਜ ਅ, ਰੋਹ ਦਾ ਲੰਗਰ ਲਗਾਇਆ ਗਿਆ ਹੈ, ਜੋ ਹਰ ਸਾਲ ਲਗਾਉਂਦੇ ਹਨ। ਔਰ ਇਸ ਦੌਰਾਨ ਜਿਹੜੀ ਅ, ਮੌਜੂਦ ਪਿੰਡ ਵਾਸੀ ਹਨ, ਜਿਹੜੀ ਸਭਾ ਹੈ, ਉਹਨਾਂ ਦੇ ਨੌਜਵਾਨ ਹਨ, ਉਹ- ਉਹਨਾਂ ਨੇ ਗੱਲ ਕਰਾਂਗੇ ਇਹ ਕਿਸ ਤਰ੍ਹਾਂ ਲੰਗਰ ਲੱਗਦਾ ਹੈ ਔਰ ਇਹਦੇ ਵਿੱਚ ਕਿਸ ਤਰ੍ਹਾਂ ਦੀਆਂ ਮਤਲਬ ਸੰਗਤ ਆਉਂਦੀ ਹੈ ਔਰ ਸਾਰੇ ਕਿਸ ਤਰ੍ਹਾਂ ਮਿਲ ਜੁਲ ਕੇ ਇਸ ਨੂੰ ਅੱਗੇ ਵਧਾਉਂਦੇ ਹਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਕਿਸ ਤਰ੍ਹਾਂ ਇਹ ਬਾਬਾ ਦੀਪ ਸਿੰਘ ਜਨਮ ਦਿਨ ਨੂੰ ਲੈ ਕੇ ਜਿਹੜਾ ਲੰਗਰ ਲਗਾਇਆ ਗਿਆ ਵਾ, ਰੋਹ ਦਾ ਲੰਗਰ ਹੈ, ਕਿੰਨੀ ਵਾਰੀ ਵਾਰੀ ਲਗਾਇਆ ਜਾ ਰਿਹਾ ਔਰ ਕਿਸ ਤਰ੍ਹਾਂ ਇਹਨੂੰ ਤੁਸੀਂ ਆਯੋਜਨ ਕਰਦੇ ਜੇ, ਕਿਸ ਤਰ੍ਹਾਂ ਇਹਨੂੰ ਚਲਾਉਂਦੇ ਜੇ?
ਇਹ ਨਵਾਂ ਸਾਲ ਹੈ ਜੀ, ਐਰਕਾਂ ਨੂੰ ਲਾਉਂਦੇ ਨੇ ਲੰਗਰ ਰੋਹ ਦਾ। ਹਾਂਜੀ।
ਕਿਹੜੇ ਕਿਹੜੇ ਪਿੰਡ ਦੇ ਤੁਸੀਂ ਇੱਥੋਂ ਨਿਵਾਸੀ ਜੇ ਜਿਹੜੇ ਲਗਾਉਂਦੇ, ਕੋਈ ਸਭਾ ਵੱਲੋਂ ਆ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਇਹ ਪਿੰਡ ਵਾਸੀ ਆ ਮੁੰਡੇ ਸਾਰੇ ਆ, ਯਾਰ ਦੋਸਤ ਆ ਜਿੰਨੇ ਵੀ ਆਪਾਂ ਆਪਸ ਵਿੱਚ ਗਰੁੱਪ ਆ ਸਾਡਾ, ਕੋਈ ਪੈਂਤੀ ਚਾਲੀ ਜਣੇ ਹੈਗੇ ਗਰੁੱਪ ਦੇ ਵਿੱਚ। ਜਿੱਦਾਂ ਮੇਰਾ ਪਿੰਡ ਸੌ ਵਾਲਿਆ, ਪਠਾਨ ਨੰਗਲ ਤੋਂ ਵੀਰ, ਬੱਲਾਂ ਤੋਂ ਆ, ਏਦਾਂ ਮੰਨਣ ਤੋਂ ਆ ਵੀਰ ਵੀ, ਛੀਨਿਆਂ ਤੋਂ ਆ, ਕੁਕੜਾਂ ਤੋਂ, ਹਾਂਜੀ।
ਜੀ।
ਤਿੰਨ ਪਿੰਡ ਦੇ ਰਲ ਕੇ ਰੌਣਕ।
ਤੇ ਏਦਾਂ ਹੀ ਨੌਜਵਾਨ ਹੀ ਆ ਸਾਰੇ ਜੀ ਸਾਡੇ।
ਠੀਕ ਹੈ।
ਹਾਂਜੀ।
ਇਹ ਕਿੰਨੀ ਵਾਰ ਲਗਾ ਰਹੇ ਇਸ ਵਾਰੀ?
ਨਵੀਂ ਆ ਰਹੀ ਜੀ, ਨਵੀਂ।
ਤੇ ਕਿੰਨੀ ਕੁ ਮਤਲਬ ਕਪੈਸਿਟੀ ਦੇ ਨਾਲ ਇਹ ਜਿਹੜਾ ਲੰਗਰ ਲਗਾਉਂਦੇ ਜੇ, ਕੀ ਕੀ ਇਹਦੇ ਵਿੱਚ ਰਸਦ ਪੈਂਦੀ ਆ, ਕਿਵੇਂ ਚਲਾਉਂਦੇ ਇਹਨੂੰ?
ਇਹ ਤਿੰਨ ਸੌ ਕੁਇੰਟਲ ਹੋ ਜਾਂਦਾ, ਢਾਈ ਸੌ ਤਿੰਨ ਸੌ ਕੁਇੰਟਲ ਹੋ ਜਾਂਦਾ ਜੀ।
ਹੋਰ ਇਹਦੇ ਵਿੱਚ ਕੀ ਕੀ ਮਤਲਬ ਤੁਸੀਂ ਐਡ ਕਰਦੇ ਜੇ ਜਿਵੇਂ?
ਨਿੰਬੂ ਆ, ਪੂਤਨਾ ਵਾ, ਸੰਤਰੇ ਆ, ਅਦਰਕ ਤੇ ਚੁਕੰਦਰ, ਸਾਰੇ ਚੀਜ਼ਾਂ ਨੂੰ ਮਿਲਾ ਕੇ ਰਸਾ ਕੱਢੀ ਦਾ ਇਹਨਾਂ ਦਾ ਵੀ ਅਲੱਗ।
ਚੁਕੰਦਰ।
ਹਾਂਜੀ।
ਔਰ ਅ, ਕਿੰਨੀ ਕੁ ਗਿਣਤੀ ਵਿੱਚ ਨੌਜਵਾਨ ਸਾਰੇ ਤੁਹਾਡੇ ਸੇਵਾ ਕਰ ਰਹੇ ਇਸ ਵੇਲੇ?
ਇਹ ਚਾਲੀ ਤੋਂ ਪੰਤਾਲੀ ਹੋਣੇ।
ਨਹੀਂ, ਸੌ ਡੇਢ ਸੌ ਤੋਂ
ਨਹੀਂ ਨਹੀਂ, ਆਪਣੇ ਜਿਹੜੇ ਚਾਲੀ ਪੰਤਾਲੀ ਮੁੰਡੇ ਆ ਕੇ ਉਦਾਂ ਸੇਵਾ ਜ਼ਿਆਦਾ ਕਰਦੇ।
ਉਦਾਂ ਜਿਹੜਾ ਗਰੁੱਪ ਹੈ ਮੁੰਡਿਆਂ
ਪੈਂਤਾਲੀ ਕੁ ਜਣੇ।
ਇਹ ਹਰ ਸਾਲ ਲੱਗਦਾ ਵਾ ਔਰ ਅੱਗੇ ਵੀ ਇਸੇ ਤਰ੍ਹਾਂ ਇਹ ਲਗਾਤਾਰ?
ਹਾਂਜੀ, ਹਾਂ, ਜਿੰਨਾ ਚਿਰ ਜਿੰਨਾ ਚਿਰ ਮਹਾਰਾਜ ਨੇ ਜ਼ਿੰਦਗੀ ਦਿੱਤੀ ਓਨਾ ਚਿਰ ਲਾਵਾਂਗੇ ਜੀ ਹੁਣ। ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਜੇ, ਕਿਹੜੇ ਪਿੰਡ ਦੇ ਜੇ?
ਅਸੀਂ ਵੀ ਜੀ ਪਠਾਨ ਨੰਗਲ ਤੋਂ ਆ ਤੇ ਆਪਾਂ ਇਹ ਤਿੰਨ ਪਿੰਡਾਂ ਦੇ ਨੌਜਵਾਨ ਆ ਜਿਹੜੇ ਸਾਰੇ ਰਲ ਕੇ ਲੰਗਰ ਲਾਉਂਦੇ ਆ, ਪਠਾਨ ਨੰਗਲ ਦੇ, ਅ, ਸਾਹੋਵਾਲ ਦੇ ਤੇ ਮੰਨਣਾ ਦੇ। ਇਹ ਬਸ ਆਪਣੇ ਉਦੋਂ ਦੇ ਸ਼ਹੀਦਾਂ ਸਾਹਿਬ ਸੇਵਾ ਕਰਦੇ ਹੁੰਦੇ ਨੇ, ਉਦੋਂ ਦਾ ਇਹਨਾਂ ਉਪਰਾਲਾ ਕੀਤਾ ਵੀ ਆਪਾਂ ਵੀ ਰਲ ਕੇ ਲੰਗਰ ਲਾਈਏ ਤੇ ਇਹ ਨੌਵੀਂ ਵਾਰ ਲੰਗਰ ਲਾਇਆ ਵਾ। ਤੇ ਬਾਕੀ ਇਹ ਆਪਣੇ ਨਾਲ ਨੌਜਵਾਨ ਹੋਰ ਵੀ ਬੜੇ ਜੁੜੇ ਆ, ਸਾਰੇ ਯਾਰ ਦੋਸਤ ਆ ਜਾਂਦੇ ਆ। ਇੱਥੇ ਸੌ ਡੇਢ ਸੌ ਦਾ ਮੁੰਡਾ ਹੋ ਜਾਂਦਾ ਵਾ ਆਪਣਾ, ਜਿਹੜਾ ਖਾਸ ਖਾਸ ਹੋ ਜਾਂਦੇ ਆ। ਬਾਕੀ ਉੱਦਾਂ ਸੰਗਤ ਬਹੁਤ ਜ਼ਿਆਦਾ, ਲੱਖਾਂ ਨਾਲ ਸੰਗਤ ਆਉਂਦੀ ਆ, ਦਰਸ਼ਨ ਕਰਨ ਜਾਂਦੀ ਆ ਪਹੂਵਨ ਸਾਹਿਬ ਤੇ ਲੱਖਾਂ ਨਾਲ ਹੀ, ਲੱਖਾਂ ਤੋਂ ਵੀ ਵੱਧ ਜਾਂਦੀ ਹੋਣੀ ਸੰਗਤ, ਬਹੁਤ ਜ਼ਿਆਦਾ ਸੰਗਤ ਆਉਂਦੀ ਆ। ਤੇ ਸਾਰੀ ਦਿਹਾੜੀ ਇਦਾਂ ਹੀ ਚੱਲਦਾ ਨਾ। ਸ਼ਾਮ ਨੂੰ ਜਦੋਂ ਨਗਰ ਕੀਰਤਨ ਆਉਂਦਾ ਵਾ, ਪਾਲਕੀ ਸਾਹਿਬ ਆਉਂਦੀ ਆ, ਤੇ ਉਦੋਂ ਆਪਾਂ ਉਹ ਤੋਂ ਬਾਅਦ ਫਿਰ ਸਮਾਪਤੀ ਕਰੀਦੀ ਆ ਸ਼ਾਮ ਨੂੰ। ਹਾਂਜੀ।
ਔਰ ਇਹਦੇ ਵਿੱਚ ਕੋਈ ਸੰਸਥਾਵਾਂ ਜਾਂ ਕੋਈ ਹੋਰ ਸਹਿਯੋਗ ਵੀ ਕਰਦੀਆਂ ਜਾਂ ਸਾਰੇ ਨੌਜਵਾਨ ਆਪਣੇ ਵੱਲੋਂ ਹੀ ਕਰਦੇ ਆ ਸਾਰਾ ਇਹ? ਕਿਸ ਤਰ੍ਹਾਂ ਕਰਦੇ ਜੀ?
ਨਹੀਂ ਵੀਰ ਜੀ, ਇਹ ਨਾ ਹੈ ਤੇ ਆਪਣੇ ਸਾਰੇ ਨੌਜਵਾਨ ਹੀ ਆ, ਪਰ ਆਪਣੇ ਬਾਹਰ ਵੀ ਬਹੁਤ ਨੌਜਵਾਨ ਗਏ ਆ, ਉਹ ਵੀ ਸਾਰਿਆਂ ਦੇ ਨਾਲ ਰਲ ਕੇ, ਸਾਰੇ ਤਿੰਨਾਂ ਪਿੰਡਾਂ ਦੇ ਨੌਜਵਾਨ ਜਿਹੜੇ ਬਾਹਰੋਂ ਰਲੇ ਆ, ਉਹਨਾਂ ਦੇ ਨਾਲ ਪਿੰਡ ਦੇ ਸਾਰੇ ਰਲ ਕੇ ਸਹਿਯੋਗ ਨਾਲ ਸਾਰਾ ਹੁੰਦਾ ਵਾ ਸਮਾਗਮ।
ਬਾਬਾ ਦੀਪ ਸਿੰਘ ਦੀ ਬੜੀ ਮਾਨਤਾ ਵਾ, ਹੈਨਾ? ਚੁਪਹਿਰਾ ਸਾਹਿਬ ਵੀ ਹੁੰਦਾ ਵਾ, ਸ਼ਹੀਦਾਂ ਸਾਹਿਬ ਜਿਵੇਂ ਸੰਗਤ ਜਾਂਦੀ ਆ ਔਰ ਬੜਾ ਵਿਸ਼ਵਾਸ ਆ, ਲੋਕਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ। ਤੁਸੀਂ ਕੀ ਅੱਗੇ ਕਹਿਣਾ ਚਾਹੁੰਦੇ ਜੇ ਕਿ ਹੋਰ ਸੰਗਤਾਂ ਨੂੰ ਵੀ ਇਸ ਲੰਗਰ ਨੂੰ ਲਗਾਇਆ ਜਾਏ, ਕਿਸ ਤਰ੍ਹਾਂ ਕੀ ਅੱਗੇ ਕਹਿਣਾ ਚਾਹੁੰਦੇ ਜੇ?
ਇਹ ਤੇ ਵੇਖੋ ਵੀਰ ਜੀ, ਸਾਰੀ ਸੰਗਤ ਨੂੰ ਪਤਾ ਵਾ ਵੀ ਬਾਬਾ ਦੀਪ ਸਿੰਘ ਜੀ ਦਾ ਕਿੰਨੀ ਉੱਥੇ ਕਿਰਪਾ ਵਾ। ਸਾਰੇ ਜੇ ਕੋਈ ਕਿਸੇ ਦੀ ਮੰਨਤਾ ਪੂਰੀ ਹੁੰਦੀ ਤੇ ਇੰਨੇ ਕਰੋੜਾਂ ਲੋਕ ਜਾਂਦੇ ਆ। ਤੇ ਬਾਕੀ ਇਹ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ ਆ। ਬਾਕੀ ਜਿਹੜਾ ਚੁਪਹਿਰਾ ਸਾਹਿਬ ਕੱਟਦਾ ਵਾ, ਉਹਦੇ ਆਪੇ ਧੋਣੇ ਧੋਤੇ ਜਾਂਦੇ ਆ। ਹਾਂਜੀ।
ਔਰ ਇਹਦੇ ਵਿੱਚ ਮੈਂ ਵੇਖ ਰਿਹਾ ਵਾਂ ਕਿ ਸੰਤਰੇ ਵਗੈਰਾ, ਹੋਰ ਚੁਕੰਦਰ ਆ, ਕਈ ਤਰ੍ਹਾਂ ਦੀਆਂ ਚੀਜ਼ਾਂ ਵੀ ਨਾਲ ਕਰਕੇ ਵਧੀਆ ਤਰੀਕੇ ਨਾਲ ਬੜੀ ਸਾਫ਼ ਸੁਥਰੀ ਢੰਗ ਨਾਲ ਸਫਾਈ ਦੇ ਨਾਲ ਇਹ ਲੰਗਰ ਲਗਾਇਆ ਜਾ ਰਿਹਾ ਔਰ ਸੰਗਤ ਨੂੰ ਬੜੀ ਸ਼ਰਧਾ ਨਾਲ ਜਿਹੜੀ ਇਹ ਸੰਗਤ ਵੇਖਦੇ ਆ ਕਿ ਕਿੰਨੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਵਾ ਔਰ ਬੜੀ ਸ਼ਰਧਾ ਨਾਲ ਇਹ ਲੰਗਰ ਛਕ ਰਹੀਆਂ ਵਾ।
ਹਾਂਜੀ ਵੀਰ ਜੀ, ਇਹ ਸਾਫ ਸੁਥਰਾ ਇਦਾਂ ਨਾ ਵੀ ਸਾਰੀ ਸੰਗਤ ਨੂੰ ਪਿਆਰ ਹੀ ਇੰਨਾ ਬਾਪੂ ਦੀਪ ਸਿੰਘ ਨਾਲ, ਤੇ ਉਹ ਸਾਰੇ ਵੀ ਇਹ ਕਰਕੇ ਸਾਰੇ ਜਿਹੜੀ ਵੀ ਚੀਜ਼ ਆ ਚੰਗੀ ਸੋਹਣੇ ਤਰੀਕੇ ਨਾਲ ਸਾਫ ਸੁਥਰੀ ਲਿਆਉਂਦੇ ਆ। ਤੇ ਜਿੰਨੀਆਂ ਵੀ ਚੀਜ਼ਾਂ ਵਾ ਜੋ ਮੰਨ ਲਓ ਕਮਾਦ ਆ, ਉਹ ਵੀ ਵੀਰ ਸਾਫ ਸੁਥਰਾ, ਜੇ ਕੋਈ ਵਿੱਚ ਰਸਤ ਪੈਂਦੀ ਆ, ਕੋਈ ਨਿੰਬੂ ਆ, ਅਦਰਕ ਆ, ਬਾਕੀ ਆਪਣਾ ਸੰਤਰਾ ਵਾ, ਚੁਕੰਦਰ ਆ, ਪੂਤਨਾ ਵਾ, ਸਾਰੀਆਂ ਚੀਜ਼ਾਂ ਸਾਫ ਸੁਥਰੀਆਂ ਚੰਗੇ ਤਰੀਕੇ ਨਾਲ ਸਾਫ ਸੁਥਰੀਆਂ ਕਰਕੇ ਧੋ ਕੇ ਫਿਰ ਆਪਾਂ ਸਾਰੇ ਵਧੀਆ ਤਰੀਕੇ ਨਾਲ ਰਸ ਕੱਢ ਕੇ ਤੇ ਸੰਗਤ ਨੂੰ ਛਕਾਈਦਾ।
ਇਹ ਸਨ ਪਿੰਡ ਦੇ ਨੌਜਵਾਨ ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਜਿਹੜਾ ਰੋਹ ਦਾ ਲੰਗਰ ਹੈ ਹਰ ਸਾਲ ਲਗਾਇਆ ਜਾਂਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਲੰਗਰ ਲਗਾਇਆ ਜਾਂਦਾ ਔਰ ਇਹਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਕੁਇੰਟਲ ਦੀ ਜਿਹੜੀ ਆ ਕਪੈਸਿਟੀ ਦੇ ਅਕੋਰਡਿੰਗ ਜਿਹੜਾ ਕਮਾਦ ਆ ਉਹਦਾ ਇਹ ਰਸ ਕੱਢਿਆ ਜਾਂਦਾ ਹੈ, ਜਿਸ ਨੂੰ ਬੜੀ ਸਾਫ਼ ਤਰੀਕੇ ਨਾਲ ਤੁਸੀਂ ਵੇਖ ਸਕਦੇ ਜੇ। ਇਹ ਜਿਹੜੀ ਸੰਗਤ ਆ ਦੇਖੋ ਕਿਸ ਤਰ੍ਹਾਂ ਪਿਆਰ ਪਿਆਰ ਨਾਲ ਲੰਗਰ ਛਕ ਵੀ ਰਹੀ ਆ, ਜਿਹੜੀ ਸੇਵਾਦਾਰ ਆ ਉਹਨੂੰ ਲੰਗਰ ਨੂੰ ਛਕਾ ਵੀ ਰਹੇ ਹਨ ਔਰ ਕਿਸੇ ਵਿੱਚ ਵੀ ਕੋਈ ਜਲਦਬਾਜ਼ੀ ਨਹੀਂ ਹੋ ਰਹੀ। ਬੜੇ ਆਰਾਮ ਨਾਲ, ਬੜੇ ਪਿਆਰ ਨਾਲ, ਬੜੇ ਸ਼ਰਧਾ ਦੇ ਨਾਲ ਜਿਹੜੇ ਆ ਜਿਹੜੇ ਸ਼ਰਧਾਲੂ ਆ, ਜਿਵੇਂ ਕਿ ਇਹ ਰਸਤਾ ਜਿਹੜਾ ਅ, ਪਿੰਡ ਪਹੂਵਿੰਡ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਨੂੰ ਉਧਰ ਵੀ ਰਸਤਾ ਜਾਂਦਾ ਹੈ ਭਿੱਖੀਵਿੰਡ ਵਾਲੀ ਸਾਈਡ, ਔਰ ਜਿਹੜਾ ਕਿ ਇਹ ਸੰਗਤ ਹੈ ਬੜੀ ਤਾਦਾਦ ਵਿੱਚ ਅੱਜ ਐਤਵਾਰ ਇਹ ਲੰਗਰ ਲਗਾਇਆ ਗਿਆ ਔਰ ਇਹਨਾਂ ਵਿੱਚ ਵੀ ਬੜੀ ਸ਼ਰਧਾ ਭਾਵਨਾ ਵੇਖਣ ਨੂੰ ਮਿਲ ਰਹੀ ਹੈ। ਸਮੁੱਚੇ ਨੌਜਵਾਨ ਜਿਹੜੇ ਆ, ਇਹਨਾਂ ਨੇ ਦੱਸਿਆ ਹੈ ਕਿ ਵਿਦੇਸ਼ ਵਿੱਚ ਬੈਠੇ ਇਹਨਾਂ ਦੇ ਪਿੰਡ ਦੇ ਸਾਥੀ ਜਿਹੜੇ ਆ ਉਹ ਵੀ ਸਹਿਯੋਗ ਕਰਦੇ ਹਨ ਔਰ ਇਹ ਲੰਗਰ ਜਿਹੜਾ ਬੜੀ ਸ਼ਰਧਾ ਦੇ ਨਾਲ ਹਰ ਸਾਲ ਲਗਾਇਆ ਜਾਂਦਾ ਹੈ ਔਰ ਉਹਨਾਂ ਨੇ ਕਿਹਾ ਕਿ ਜਿੰਨੇ ਤੱਕ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਰਹੇਗੀ, ਇਹ ਲੰਗਰ ਨਿਰਵਿਘਨ ਹਰ ਸਾਲ ਲਗਾਇਆ ਜਾਂਦਾ ਰਹੇਗਾ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।